ਛੋਟੀ ਉਮਰ 'ਚ ਸ਼ਹੀਦ ਹੋਣ ਵਾਲੀਆਂ ਆਹ ਦੋ ਭੈਣਾਂ, ਆਹ ਤਸਵੀਰਾਂ ਲੱਗੀਆਂ ਹੋਈਆਂ ਆ, ਸਲੂਟ ਕਰਨਾ ਤਾਂ ਬਣਦਾ ਆ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਦਰਬਾਰ ਸਾਹਿਬ ਸ਼ਹੀਦੀ ਗੈਲਰੀ ਵਿੱਚ, ਜਿੱਥੇ ਸਾਡੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋਏ ਸੀਗੇ। ਉਹਦੇ ਬਿਲਕੁਲ ਥੱਲਿਓਂ ਪੌੜੀਆਂ ਉਤਰ ਕੇ ਨਾਲ ਦੀ ਸਾਈਡ ਸ਼ਹੀਦੀ ਗੈਲਰੀ ਬਣੀ ਹੋਈ ਆ, ਜਿੱਥੇ ਉੱਨੀ ਸੌ ਚੁਰਾਸੀ ਦੇ ਵੇਲੇ ਸਾਡੀਆਂ ਸਰਕਾਰਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਉੱਤੇ ਅਟੈਕ ਕੀਤਾ ਸੀਗਾ। ਉਸ ਸਮੇਂ ਆ ਜਿੰਨੇ ਵੀ ਤਸਵੀਰਾਂ ਲੱਗੀਆਂ ਆ, ਉਸ ਟਾਈਮ ਦੇ ਸ਼ਹੀਦ ਹੋਏ ਸਾਡੇ ਸਿੰਘ ਸੂਰਮੇ, ਸਿਰ ਝੁਕਦਾ ਇਹਨਾਂ ਸੂਰਮਿਆਂ ਅੱਗੇ। ਦੋਸਤੋ, ਇਹ ਤੁਹਾਨੂੰ ਕਿਸੇ ਵੀ ਗੋਦੀ ਮੀਡੀਆ ਵਾਲੇ ਨੇ ਨਹੀਂ ਦਿਖਾਉਣਾ ਹੈਗਾ। ਆਹ ਚੱਲਦੀ ਸਕਰੀਨ ਤੇ ਵੀਡੀਓ ਤੁਸੀਂ ਸ਼ੇਅਰ ਕਰ ਦਿਓ, ਜੋ ਕਿ ਬਾਕੀ ਲੋਕਾਂ ਨੂੰ ਵੀ ਪਤਾ ਚੱਲ ਸਕੇ। ਸਾਡੇ ਸਿੱਖ ਇਤਿਹਾਸ ਵਿੱਚ ਜਿੰਨੇ ਵੀ ਸ਼ਹੀਦ ਹੋਏ ਆ, ਇਹਨਾਂ ਸੂਰਮਿਆਂ ਦੀਆਂ ਫੋਟੋਆਂ ਸ਼ਹੀਦੀ ਗੈਲਰੀ ਵਿੱਚ ਲੱਗੀਆਂ ਹੋਈਆਂ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਆਓ, ਇਹ ਚੀਜ਼ਾਂ ਆਪਣੇ ਨਿਆਣਿਆਂ ਨੂੰ ਦਿਖਾਓ, ਕਿਉਂਕਿ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਚੀਜ਼ਾਂ ਦਿਖਾਉਣੀਆਂ ਬਹੁਤ ਜ਼ਰੂਰੀ ਆ, ਸਿੱਖ ਇਤਿਹਾਸ ਨਾਲ ਜੋੜਨਾ ਬਹੁਤ ਜ਼ਰੂਰੀ ਆ। ਦੋਸਤੋ, ਉਸ ਸਮੇਂ ਦੀਆਂ ਸਰਕਾਰਾਂ ਨੇ ਸਿੱਖ ਕੌਮ ਉੱਤੇ ਬਹੁਤ ਕਹਿਰ ਗੁਜ਼ਾਰਿਆ ਸੀਗਾ। ਸਿੰਘ ਸੂਰਮਿਆਂ ਦੀਆਂ ਬੱਚਿਆਂ ਨੂੰ ਬੱਚਿਆਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਸੀਗਾ। ਮਤਲਬ ਬਹੁਤ ਹੀ ਜ਼ਿਆਦਾ ਭਿਆਨਕ ਦ੍ਰਿਸ਼ ਸੀਗਾ ਉਸ ਸਮੇਂ ਦਾ। ਆਹ ਤਸਵੀਰਾਂ ਲੱਗੀਆਂ, ਆਹ ਦੇਖ ਲਓ ਕਿੰਨੀ ਛੋਟੀ ਉਮਰ ਦਾ ਬੱਚਾ ਆ, ਕਾਕਾ ਮਨਪ੍ਰੀਤ ਸਿੰਘ, ਕਿੰਨੀ ਛੋਟੀ ਉਮਰ 'ਚ ਸ਼ਹੀਦ ਹੋਇਆ। ਸਲੂਟ ਆ ਇਸ ਛੋਟੇ ਜਿਹੇ ਭਰਾ ਨੂੰ। ਬਾਕੀ ਯਾਰ ਬਹੁਤ ਮਨ ਨੂੰ ਹੋਰ ਤਰ੍ਹਾਂ ਹੁੰਦਾ ਆ ਕਿ ਜਦੋਂ ਸਾਡੇ ਇਹਨਾਂ ਬੱਚਿਆਂ ਦੀਆਂ ਅਸੀਂ ਤਸਵੀਰਾਂ ਦੇਖਦੇ ਹਾਂ ਨਾ, ਸ਼ਹੀਦ ਸ਼ਬਦ ਸੁਣਦੇ ਹਾਂ, ਮਤਲਬ ਨਾ ਰੋਂਗਟੇ ਖੜ੍ਹੇ ਹੋ ਜਾਂਦੇ ਆ ਦੋਸਤੋ। ਆਹ ਦੇਖ ਲਓ ਕਿੰਨੀ ਛੋਟੀ ਉਮਰ 'ਚ ਸਾਡਾ ਭਰਾ ਸ਼ਹੀਦ ਹੋਇਆ ਆ। ਬਾਕੀ ਹੋਰ ਵੀ ਬਹੁਤ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਆ। ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆਣ ਕੇ ਇਹ ਚੀਜ਼ਾਂ ਦੇਖੋ। ਮਤਲਬ ਨਾ ਰੋਣਾ ਆਉਂਦਾ ਜਦੋਂ ਆਪਾਂ ਇਹ ਫੋਟੋਆਂ ਦੇਖ ਕੇ ਨਾ, ਮਤਲਬ ਰੌਂਗਟੇ ਖੜ੍ਹੇ ਹੁੰਦੇ ਆ ਯਾਰ। ਤੁਸੀਂ ਵੀ ਇੱਕ ਵਾਰੀ ਜ਼ਰੂਰ ਆਓ ਇੱਥੇ ਸ਼ਹੀਦੀ ਗੈਲਰੀ ਵਿੱਚ, ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ। ਤੇ ਇਹ ਤਸਵੀਰਾਂ ਤੁਹਾਨੂੰ ਕਿਸੇ ਵੀ ਮੀਡੀਆ ਵਾਲੇ ਨੇ ਨਹੀਂ ਦਿਖਾਉਣੀਆਂ ਹੈਗੀਆਂ। ਤੁਸੀਂ ਨਾ ਦੋਸਤੋ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਆਹ ਦੇਖੋ, ਬਾਕੀ ਹੋਰ ਵੀ ਤੁਹਾਨੂੰ ਦਿਖਾਉਂਦਾ ਆ। ਹਜੇ ਤਾਂ ਨਾ ਅੱਧੀਆਂ ਲਾਸ਼ਾਂ ਪਛਾਣੀਆਂ ਵੀ ਨਹੀਂ ਗਈਆਂ ਸੀਗੀਆਂ, ਉਹਨਾਂ ਦੇ ਜਿੱਦਾਂ ਫੋਟੋਆਂ ਨਹੀਂ ਲੱਗੀਆਂ ਹੈਗੀਆਂ, ਉਹਨਾਂ ਦਾ ਨਾਮ ਐਡਰੈਸ ਪ੍ਰੋਪਰ ਢੰਗ ਨਾਲ ਲਿਖਿਆ ਹੋਇਆ। ਆਹ ਦੇਖੋ ਸਤਨਾਮ ਕੌਰ, ਕਿੰਨੀ ਛੋਟੀ ਉਮਰ ਦੇ ਵਿੱਚ ਸਾਡੀ ਭੈਣ ਸ਼ਹੀਦ ਹੋਈ ਸੀਗੀ। ਬੜੇ ਮਾਣ ਨਾਲ, ਫਖਰ ਨਾਲ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਸਿੱਖ ਕੌਮ ਦੇ ਵਾਰਸ ਹਾਂ। ਬਾਕੀ ਆਹ ਦੇਖੋ, ਕਈਆਂ ਦੀਆਂ ਫੋਟੋਆਂ ਵੀ ਨਹੀਂ ਸੀਗੀਆਂ ਪਛਾਣ ਆਉਂਦੀਆਂ, ਲਾਸ਼ਾਂ ਵੀ ਨਹੀਂ ਪਛਾਣ ਆਉਂਦੀਆਂ ਸੀਗੀਆਂ। ਉਹਨਾਂ ਦੇ ਮਤਲਬ ਨਾ ਡਰੈਸ ਜਿੱਦਾਂ ਪ੍ਰੋਪਰ ਢੰਗ ਨਾਲ ਦਿੱਤਾ ਹੋਇਆ ਆ, ਕਿੱਥੋਂ ਕਿੱਥੋਂ ਸੀਗੇ ਉਹ ਜਿਹੜੇ ਸ਼ਹੀਦ ਹੋਏ ਸੀਗੇ। ਅਤੇ ਕਈਆਂ ਦੀਆਂ ਲਾਸ਼ਾਂ ਪਾਣੀ 'ਚੋਂ, ਨਹਿਰਾਂ 'ਚੋਂ ਹੈ ਨਾ ਦੱਬ ਦਿੱਤੀਆਂ, ਪਛਾਣ ਨਹੀਂ ਹੁੰਦੀਆਂ ਸੀਗੀਆਂ ਕਈਆਂ ਦੀਆਂ ਲਾਸ਼ਾਂ। ਉਸ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਸਿੱਖ ਕੌਮ ਉੱਤੇ ਕਿੰਨਾ ਕਹਿਰ ਉਠਾਇਆ ਸੀਗਾ। ਆਹ ਦੇਖ ਲਓ।